ਠੀਕ ਹੈ ਜੀ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਚੱਲ ਰਹੇ ਹੈਗੇ, ਜਿਹੜੇ ਅਬੋਹਰ ਬਲਾਕ ਦੀ ਗੱਲ ਕੀਤੀ ਜਾਵੇ, ਜਿਹੜੇ ਪੰਚਾਇਤੀ ਚੋਣਾਂ ਹੋਣੀਆਂ?
ਸਾਡੇ ਅਬੋਹਰ ਬਲਾਕ ਦੇ ਵਿੱਚ ਕੁੱਲ 85 ਪੰਚਾਇਤਾਂ ਨੇ ਜੀ। ਬਹੁਤ ਵਧੀਆ ਸ਼ਾਂਤੀਪੂਰਨ ਮਾਹੌਲ ਚੱਲ ਰਿਹਾ ਜੀ ਇੱਥੇ। ਅਸੀਂ ਹੁਣ ਤੱਕ ਜਿਹੜੇ ਹੈਗੇ ਨੇ ਅਬੋਹਰ ਬਲਾਕ ਦੇ 2834 NOC ਜਾਰੀ ਕਰ ਚੁੱਕੇ ਹਾਂ ਅੱਜ ਤੱਕ ਅਸੀਂ ਜੀ, ਤੇ ਬਹੁਤ ਵਧੀਆ ਸ਼ਾਂਤੀਪੂਰਵਕ ਮਾਹੌਲ ਜਿਹੜਾ ਚੱਲ ਰਿਹਾ।
ਕੀ ਪਿੰਡਾਂ ਦੇ ਵਿੱਚ ਕੋਈ ਲੱਗਦਾ ਕਿ ਕਿੰਨੇ ਕਿੰਨੇ ਸਰਪੰਚੀ ਦੇ ਜਿਹੜੇ ਦੇਖਿਆ ਜਾਵੇ ਤਾਂ ਉਮੀਦਵਾਰ ਕਿੰਨੇ ਕਿੰਨੇ ਹੋਣਗੇ ਜਿਹੜੇ?
ਵੀ ਦੋ ਦੋ ਤਿੰਨ ਤਿੰਨ ਤਾਂ ਜੀ ਹਰੇਕ ਪਿੰਡ ਦੇ ਵਿੱਚ ਹੈਗੇ ਜੀ।
ਅੱਛਾ।
ਅੰਦਾਜ਼ਾ ਹੈ ਜੀ, ਬਾਕੀ ਵੇਖੋ ਆਉਣ ਵਾਲਾ ਸਮਾਂ ਦੱਸੇਗਾ ਜੀ।
ਅੱਛਾ।
ਹਾਂਜੀ।
ਉਤਸ਼ਾਹ ਹੈਗਾ ਲੋਕਾਂ ਦੇ ਵਿੱਚ?
ਬਿਲਕੁਲ ਉਤਸ਼ਾਹ ਜੀ, ਲੋਕਾਂ ਦਾ ਪੂਰਾ ਉਤਸ਼ਾਹ ਜੀ।
NOC ਲੈਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਵੇਂ
ਨਹੀਂ, ਕੋਈ ਪ੍ਰੋਬਲਮ ਨਹੀਂ, ਇੱਥੇ ਪੂਰੇ ਅਰੇਂਜਮੈਂਟ ਕੀਤੇ ਗਏ ਨੇ। ਪਾਣੀ ਦਾ ਪ੍ਰਬੰਧ, ਜਿਵੇਂ ਛਾਂ ਦਾ ਪ੍ਰਬੰਧ, ਸਾਰੇ, ਕੋਈ ਇੱਥੇ ਲਾਈਨ ਨਹੀਂ ਲੱਗਦੀ, ਕੁਛ ਨਹੀਂ ਲੱਗਦਾ।
NOC ਤੁਹਾਥੋਂ ਲੈਣ ਤੋਂ ਬਾਅਦ ਫਿਰ ਅੱਗੇ ਦਾ ਪ੍ਰੋਸੈਸ ਕੀ ਹੈ?
ਫਿਰ ਰਿਟਰਨਿੰਗ ਅਫਸਰ ਕੋਲ ਜਾਣਗੇ ਜੀ, ਉੱਥੇ ਕਾਗਜ਼ ਸਬਮਿਟ ਕੀਤੇ ਜਾਣਗੇ।
ਅੱਛਾ।
ਉੱਥੇ ਸਾਰਾ ਪ੍ਰੋਸੈਸ ਉੱਥੇ ਹੋਊਗਾ ਜੀ ਬਾਅਦ।
ਅੱਛਾ। ਠੀਕ ਹੈ ਜੀ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਚੱਲ ਰਹੇ ਹੈਗੇ, ਜਿਹੜੇ ਅਬੋਹਰ ਬਲਾਕ ਦੀ ਗੱਲ ਕੀਤੀ ਜਾਵੇ, ਜਿਹੜੇ ਪੰਚਾਇਤੀ ਚੋਣਾਂ ਹੋਣੀਆਂ?
ਸਾਡੇ ਅਬੋਹਰ ਬਲਾਕ ਦੇ ਵਿੱਚ ਕੁੱਲ 85 ਪੰਚਾਇਤਾਂ ਨੇ ਜੀ। ਬਹੁਤ ਵਧੀਆ ਸ਼ਾਂਤੀਪੂਰਨ ਮਾਹੌਲ ਚੱਲ ਰਿਹਾ ਜੀ ਇੱਥੇ। ਅਸੀਂ ਹੁਣ ਤੱਕ ਜਿਹੜੇ ਹੈਗੇ ਨੇ ਅਬੋਹਰ ਬਲਾਕ ਦੇ 2834 NOC ਜਾਰੀ ਕਰ ਚੁੱਕੇ ਹਾਂ ਅੱਜ ਤੱਕ ਅਸੀਂ ਜੀ, ਤੇ ਬਹੁਤ ਵਧੀਆ ਸ਼ਾਂਤੀਪੂਰਵਕ ਮਾਹੌਲ ਜਿਹੜਾ ਚੱਲ ਰਿਹਾ।
ਕੀ ਪਿੰਡਾਂ ਦੇ ਵਿੱਚ ਕੋਈ ਲੱਗਦਾ ਕਿ ਕਿੰਨੇ ਕਿੰਨੇ ਸਰਪੰਚੀ ਦੇ ਜਿਹੜੇ ਦੇਖਿਆ ਜਾਵੇ ਤਾਂ ਉਮੀਦਵਾਰ ਕਿੰਨੇ ਕਿੰਨੇ ਹੋਣਗੇ ਜਿਹੜੇ?
ਵੀ ਦੋ ਦੋ ਤਿੰਨ ਤਿੰਨ ਤਾਂ ਜੀ ਹਰੇਕ ਪਿੰਡ ਦੇ ਵਿੱਚ ਹੈਗੇ ਜੀ।
ਅੱਛਾ।
ਅੰਦਾਜ਼ਾ ਹੈ ਜੀ, ਬਾਕੀ ਵੇਖੋ ਆਉਣ ਵਾਲਾ ਸਮਾਂ ਦੱਸੇਗਾ ਜੀ।
ਅੱਛਾ।
ਹਾਂਜੀ।
ਉਤਸ਼ਾਹ ਹੈਗਾ ਲੋਕਾਂ ਦੇ ਵਿੱਚ?
ਬਿਲਕੁਲ ਉਤਸ਼ਾਹ ਜੀ, ਲੋਕਾਂ ਦਾ ਪੂਰਾ ਉਤਸ਼ਾਹ ਜੀ।
NOC ਲੈਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਵੇਂ
ਨਹੀਂ, ਕੋਈ ਪ੍ਰੋਬਲਮ ਨਹੀਂ, ਇੱਥੇ ਪੂਰੇ ਅਰੇਂਜਮੈਂਟ ਕੀਤੇ ਗਏ ਨੇ। ਪਾਣੀ ਦਾ ਪ੍ਰਬੰਧ, ਜਿਵੇਂ ਛਾਂ ਦਾ ਪ੍ਰਬੰਧ, ਸਾਰੇ, ਕੋਈ ਇੱਥੇ ਲਾਈਨ ਨਹੀਂ ਲੱਗਦੀ, ਕੁਛ ਨਹੀਂ ਲੱਗਦਾ।
NOC ਤੁਹਾਥੋਂ ਲੈਣ ਤੋਂ ਬਾਅਦ ਫਿਰ ਅੱਗੇ ਦਾ ਪ੍ਰੋਸੈਸ ਕੀ ਹੈ?
ਫਿਰ ਰਿਟਰਨਿੰਗ ਅਫਸਰ ਕੋਲ ਜਾਣਗੇ ਜੀ, ਉੱਥੇ ਕਾਗਜ਼ ਸਬਮਿਟ ਕੀਤੇ ਜਾਣਗੇ।
ਅੱਛਾ।
ਉੱਥੇ ਸਾਰਾ ਪ੍ਰੋਸੈਸ ਉੱਥੇ ਹੋਊਗਾ ਜੀ ਬਾਅਦ।
ਅੱਛਾ।